ਜਿਹੜਾ ਤਰੀਕਾ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਵੀ ਤੁਸੀਂ ਦਿਨ ਦੇ ਵਿੱਚ ਤੁਸੀਂ ਸਿਰਫ ਦੋ ਕੱਪ ਹੀ ਪੀਣੇ ਆ, ਦੋ ਕੱਪ ਤੋਂ ਵੱਧ ਤੁਸੀਂ ਨਹੀਂ ਪੀਣੇ ਹੈਗੇ ਜੀ। ਤੁਹਾਡਾ ਜਿਹੜਾ ਸਰੀਰ ਆ ਦੇਖਿਓ ਅੱਗੇ ਨਾਲੋਂ ਬਹੁਤ ਹੀ ਜ਼ਿਆਦਾ ਐਕਟਿਵ ਹੋ ਜਾਏਗਾ ਹਨਾ। ਫਾਲਤੂ ਦੀ ਫੈਟ ਆ ਜਾਂ ਚਰਬੀ ਆ ਸਟੋਰ ਹੋਈ ਹੁੰਦੀ ਆ, ਤੁਸੀਂ ਖਾਲੀ ਪੇਟ ਪੀਣਾ ਵਾ ਜੀ। ਤੇ ਉਸ ਤੋਂ ਬਾਅਦ ਜਦੋਂ ਵੀ ਤੁਸੀਂ, ਕਿਉਂਕਿ ਸਾਡੀ ਬੋਡੀ ਦੇ ਅੰਦਰ ਜਿੰਨੇ ਵੀ ਫੈਟੀ ਐਸਿਡ ਹੁੰਦੇ ਨੇ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਜਿਹੜੀ BLACK COFFE ਆ ਨਾ, ਉਹ ਸਾਡਾ ਭਾਰ ਘਟਾਉਂਦੀ ਹੀ ਘਟਾਉਂਦੀ ਆ। BLACK COFFE ਸਾਡਾ ਭਾਰ ਘਟਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਦਦ ਕਰਦੀ ਆ, ਕਿਉਂਕਿ ਸਾਡੀ ਬੋਡੀ ਦੇ ਅੰਦਰ ਜਿੰਨੇ ਵੀ ਫੈਟੀ ਐਸਿਡ ਹੁੰਦੇ ਨੇ ਜਾਂ ਫਿਰ ਸਾਡੀ ਬੋਡੀ ਦੇ ਅੰਦਰ ਜਿੰਨੀ ਵੀ ਫੈਟ ਆ ਜਿਹੜੀ ਸਟੋਰ ਹੋਈ ਹੁੰਦੀ ਆ ਹਨਾ, ਜਦੋਂ ਅਸੀਂ BLACK COFFE ਪੀ ਲੈਂਦੇ ਆ ਤਾਂ ਉਹ ਜਿਹੜੀ BLACK COFFE ਕੀ ਕਰਦੀ ਕਿ ਸਾਡੇ ਬੋਡੀ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਫੈਟ ਆ ਜਾਂ ਚਰਬੀ ਆ ਸਟੋਰ ਹੋਈ ਹੁੰਦੀ ਆ, ਉਹ ਉਹਨੂੰ ਐਨਰਜੀ ਦੇ ਵਿੱਚ ਕਨਵਰਟ ਕਰ ਦਿੰਦੀ ਆ। ਤੇ ਜਦੋਂ ਅਸੀਂ ਆਪਣਾ ਕੋਈ ਵਰਕਆਊਟ ਕਰਦੇ ਆ ਜਾਂ ਕੋਈ ਵੀ ਅਸੀਂ ਕੰਮ ਕਰਦੇ ਆ ਤਾਂ ਉਹਨੂੰ ਐਨਰਜੀ ਦੇ ਤੌਰ ਦੇ ਉੱਤੇ ਯੂਜ਼ ਕਰ ਲੈਂਦੀ ਆ, ਜਿਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਫੈਟ ਆ ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਹੈ ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਨਾ BLACK COFFE ਬਣਾਉਣ ਦਾ ਇੱਕ ਵਧੀਆ ਜਿਹਾ ਤਰੀਕਾ ਦੱਸਾਂਗਾ, ਜਿਹਦੇ ਨਾਲ ਤੁਹਾਨੂੰ ਰਿਜ਼ਲਟ ਜਿਹੜਾ ਜ਼ਿਆਦਾ ਮਿਲੇਗਾ। ਜੇ ਤੁਸੀਂ ਇਕੱਲੀ BLACK COFFE ਵੀ ਤੁਸੀਂ ਬਣਾ ਕੇ ਪੀ ਲਓਗੇ, ਉਹਦੇ ਨਾਲ ਤਾਂ ਦੇਖੋ ਤੁਹਾਡਾ ਭਾਰ ਘਟਣਾ ਹੀ ਘਟਣਾ ਵਾ ਹਨਾ। ਜਿਹੜਾ ਤਰੀਕਾ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਵੀ ਤੁਸੀਂ BLACK COFFE ਨੂੰ ਇਸ ਤਰੀਕੇ ਨਾਲ ਬਣਾਓ ਤੇ ਇਸ ਤਰੀਕੇ ਨਾਲ ਤੁਸੀਂ ਪੀਣਾ ਵਾ ਤੇ ਦਿਨ ਦੇ ਵਿੱਚ ਤੁਸੀਂ ਇੰਨੀ ਵਾਰ ਪੀਣਾ ਵਾ, ਫਿਰ ਦੇਖੋ ਤੁਹਾਨੂੰ ਜਿਹੜਾ ਰਿਜ਼ਲਟ ਆ ਕੁਇਕਲੀ ਜ਼ਿਆਦਾ ਮਿਲੇਗਾ, ਵਧੀਆ ਮਿਲੇਗਾ ਤੇ ਤੁਹਾਡਾ ਜਿਹੜਾ ਸਰੀਰ ਆ ਦੇਖਿਓ ਅੱਗੇ ਨਾਲੋਂ ਬਹੁਤ ਹੀ ਜ਼ਿਆਦਾ ਐਕਟਿਵ ਹੋ ਜਾਏਗਾ ਹਨਾ। ਸੋ ਉਹ BLACK COFFE ਨੂੰ ਕਿਵੇਂ ਬਣਾਉਣਾ ਵਾ ਤੇ ਤੁਸੀਂ ਦਿਨ ਦੇ ਵਿੱਚ ਕਿੰਨੀ ਵਾਰ ਤੁਸੀਂ ਇਹਨੂੰ ਪੀ ਸਕਦੇ ਹੋ ਤੇ ਕਦੋਂ ਕਦੋਂ ਪੀਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ BLACK COFFE ਨੂੰ ਤੁਸੀਂ ਕਿਸ ਤਰ੍ਹਾਂ ਬਣਾ ਸਕਦੇ ਹੋ ਜੀ। ਸੋ ਆਓ ਆਪਾਂ ਚੱਲਦੇ ਹਾਂ ਮੇਰੇ ਕਿਚਨ ਵੱਲ।
ਸੋ ਸਭ ਤੋਂ ਪਹਿਲਾਂ ਆਪਾਂ ਇੱਕ ਫਰਾਈ ਪੈਨ ਲੈਣਾ। ਫਰਾਈ ਪੈਨ ਦੇ ਵਿੱਚ ਆਪਾਂ ਰੱਖ ਕੇ ਨਾ ਗੈਸ ਦੇ ਉੱਤੇ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ ਜੀ। ਇਹਦੇ ਵਿੱਚ ਇਹ 'ਚ ਆਪਾਂ ਪਾਣੀ ਪਾ ਦੇਣਾ। ਇਹਦੇ 'ਚ ਆਪਾਂ ਇੱਕ ਗਲਾਸ ਦੇ ਕਰੀਬ ਆਪਾਂ ਇਹਦੇ 'ਚ ਪਾਣੀ ਪਾਣਾ ਜੀ ਆਪਾਂ ਇਹਦੇ 'ਚ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਇਸ ਪਾਣੀ ਨੂੰ। ਜਦੋਂ ਤੱਕ ਇਹਨੂੰ ਚੰਗੀ ਤਰ੍ਹਾਂ ਉਬਾਲਾ ਨਹੀਂ ਨਾ ਆਉਂਦਾ ਹੈਗਾ, ਤੇ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਉਬਾਲਣਾ ਵਾ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਪਾਣੀ ਆ ਹਨਾ, ਇਹ ਚੰਗੀ ਤਰ੍ਹਾਂ ਉਬਲ ਗਿਆ ਨਾ, ਇਹਦੇ ਵਿੱਚ ਚੰਗੀ ਤਰ੍ਹਾਂ ਉਬਾਲਾ ਆ ਗਿਆ ਵਾ। ਤੁਸੀਂ ਇਸੇ ਤਰ੍ਹਾਂ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਤੇ ਹੁਣ ਤੁਸੀਂ ਕੀ ਕਰਨਾ ਵਾ, ਇੱਕ ਤੁਸੀਂ coffee ਦਾ ਪਾਊਚ ਲੈਣਾ ਹਨਾ। ਤੁਸੀਂ ਆਹ ਦੋ ਰੁਪਏ ਵਾਲਾ coffee ਦਾ ਪਾਊਚ ਵੀ ਲੈ ਸਕਦੇ ਹੋ ਤੇ ਦੂਜਾ ਨੈਸਕੈਫੇ ਵਾਲਾ ਵੀ ਤੁਸੀਂ ਜਿਹੜਾ coffee ਦਾ ਹਨਾ ਉਹ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਇਸ ਤਰ੍ਹਾਂ coffee ਦਾ ਇੱਕ ਪਾਊਚ ਲੈਣਾ ਤੇ ਇਹ ਜਿਹੜੀ coffee ਦਾ ਪਾਊਚ ਆ ਨਾ, ਆਪਾਂ ਆਹ ਗਲਾਸ ਜਿਹੜਾ ਆਪਣੇ ਕੋਲ, ਆਹ ਗਲਾਸ ਦੇ ਵਿੱਚ ਆਪਾਂ ਪਾ ਦੇਣਾ। ਇੱਕ ਗਲਾਸ ਦੇ ਵਿੱਚ ਤੁਸੀਂ ਇੱਕ coffee ਦਾ ਪਾਊਚ ਪਾ ਦਿਓ, ਬਹੁਤ ਆ, ਇੱਕ ਕੱਪ ਵਧੀਆ ਬਣ ਜਾਂਦਾ ਇਹਦੇ ਨਾਲ, ਠੀਕ ਹੈ ਜੀ। ਤੁਸੀਂ ਇਹ ਲੈ ਲੈਣਾ, ਠੀਕ ਹੈ ਜੀ। ਇਹਦੇ ਵਿੱਚ ਗਲਾਸ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ coffee ਤੁਸੀਂ ਦੇਖ ਸਕਦੇ ਹੋ ਆਪਾਂ ਗਲਾਸ ਦੇ ਵਿੱਚ ਪਾ ਲਈ ਆ। ਤੇ ਆਹ ਗਲਾਸ ਦੇ ਵਿੱਚ ਨਾ coffee ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਾਂ ਇਹ ਪਾਣੀ ਪਾ ਦੇਣਾ ਇਹਦੇ 'ਚ। ਤੁਸੀਂ ਦੇਖ ਲੈਣਾ ਪਾਣੀ ਆਪਣੇ ਹਿਸਾਬ ਨਾਲ ਇੱਕ ਕੱਪ ਆਪਾਂ ਬਣਾਉਣਾ ਵਾ। ਤੁਸੀਂ ਦੱਸ ਸਕਦੇ ਹੋ ਆਪਣਾ ਇਹ ਇੱਕ ਕੱਪ ਆਪਣਾ ਹੋ ਗਿਆ ਜੀ, ਠੀਕ ਹੈ ਜੀ। ਇਹਨੂੰ ਤੁਸੀਂ ਚਮਚ ਦੀ ਮਦਦ ਨਾਲ ਤੁਸੀਂ ਇਹਨੂੰ ਚਮਚ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਤੁਸੀਂ ਹਿਲਾ ਲੈਣਾ ਜੀ, ਠੀਕ ਹੈ ਜੀ, ਤਾਂ ਜੋ ਜਿਹੜੀ ਜਿੰਨੀ ਵੀ coffee ਆ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਏ। ਹੁਣ ਕੀ ਕਰਨਾ ਜੀ, ਅਖੀਰ ਦੇ ਵਿੱਚ ਆਪਾਂ ਲੈਣਾ ਵਾ ਹਾਫ ਨਿੰਬੂ। ਤੁਸੀਂ ਇੱਕ ਨਿੰਬੂ ਵੀ ਲੈ ਸਕਦੇ ਹੋ, ਹਾਫ ਵੀ ਲੈ ਸਕਦੇ ਹੋ। ਮੈਂ ਇੱਕ ਨਿੰਬੂ ਦਾ ਹਾਫ ਕਰ ਲਿਆ ਵਾ। ਤੁਸੀਂ ਇਹ ਨਿੰਬੂ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਇਹਨੂੰ ਨਿਚੋੜ ਦੇਣਾ ਜਿੱਦਾਂ।
ਇਹਦਾ ਚੰਗੀ ਤਰ੍ਹਾਂ ਤੁਸੀਂ ਇਹਦਾ ਰਸ ਜਿਹੜਾ coffee ਦੇ ਵਿੱਚ, ਇਹਦੇ ਵਿੱਚ BLACK COFFE ਦੇ ਵਿੱਚ ਤੁਸੀਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਨਿਚੋੜ ਦੇਣਾ ਵਾ, ਠੀਕ ਹੈ ਜੀ। ਇਹਦੇ ਵਿੱਚ ਆ ਦੇਖ ਲਓ ਤੁਸੀਂ, ਇਹਦਾ ਕਲਰ ਵੀ ਥੋੜ੍ਹਾ ਜਿਹਾ ਹੋਰ ਹੋਰ ਤਰ੍ਹਾਂ ਦਾ ਹੋਣ ਲੱਗ ਗਿਆ ਹਨਾ, ਬਰਾਊਨ ਤੋਂ ਥੋੜ੍ਹਾ ਜਿਹਾ ਅਲੱਗ ਜਿਹਾ ਹੋ ਗਿਆ ਵਾ। ਤੁਸੀਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਨਿਚੋੜ ਕੇ ਨਿੰਬੂ ਨੂੰ, ਇਹਨੂੰ ਫਿਰ ਤੁਸੀਂ ਚੰਗੀ ਇੱਕ ਵਾਰ ਤੁਸੀਂ ਇਹਨੂੰ ਮਿਕਸ ਕਰਨਾ ਵਾ। ਇਹਨੂੰ ਮਿਕਸ ਕਰਕੇ ਤੁਸੀਂ ਇਹਨੂੰ ਇੱਕ ਦੋ ਮਿੰਟ ਲਈ ਇੱਦਾਂ ਰੱਖ ਦੇਣਾ ਵਾ, ਤਾਂ ਜੋ ਇਹਦਾ ਜਿਹੜਾ ਨਿੰਬੂ ਦਾ ਮਿਸ਼ਰਣ ਆ ਉਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ BLACK COFFE ਦੇ ਵਿੱਚ ਸਾਡੀ 'ਚ ਘੁਲ ਜੇ ਅਤੇ ਨਾਲ ਥੋੜ੍ਹਾ ਜਿਹਾ ਇਹ ਪਾਣੀ ਠੰਡਾ ਹੋ ਜਾਏਗਾ। ਫਿਰ ਆਪਾਂ ਇਹਨੂੰ ਚਾਹ ਵਾਂਗੂ ਹੌਲੀ ਹੌਲੀ ਪੀਣਾ ਵਾ, ਇਹ ਪੀਣਾ ਵਾ, ਠੀਕ ਹੈ ਜੀ। ਇਹ ਤੁਹਾਡਾ ਭਾਰ ਘਟਾਉਣ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਤੁਸੀਂ ਦੇਖ ਸਕਦੇ ਹੋ ਆਪਣੀ BLACK COFFE ਤਿਆਰ ਹੋ ਗਈ ਹੈ।
ਆਹ ਜਿਹੜੀ ਮੈਂ ਤੁਹਾਨੂੰ BLACK COFFE ਦੱਸੀ ਆ ਬਣਾਉਣੀ ਜੀ, ਇਹਨੂੰ ਤੁਸੀਂ ਇੱਕ ਤਾਂ ਸਵੇਰੇ ਖਾਲੀ ਪੇਟ ਬਿਨਾਂ ਬਰੱਸ਼ ਕੀਤੇ ਹੋਏ ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ। ਇਹਨੇ ਤੁਹਾਡੀ ਚਰਬੀ ਹੈ ਜਿਹੜੀ ਉਹਨੂੰ ਦੇਖੋ ਪਿਘਲਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨੀ ਆ ਤੇ ਤੁਹਾਡੇ ਮੈਟਾਬੋਲਿਜ਼ਮ ਨੂੰ ਇਹਨੇ ਫਾਸਟ ਕਰ ਦੇਣਾ ਜੀ। ਇੱਕ ਤਾਂ ਤੁਸੀਂ ਇਹਨੂੰ ਸਵੇਰੇ ਤੁਸੀਂ ਖਾਲੀ ਪੇਟ ਪੀਣਾ ਵਾ ਜੀ, ਤੇ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਮਤਲਬ ਮੰਨ ਕੇ ਚੱਲੋ ਲੰਚ ਕਰਦੇ ਹੋ, ਲੰਚ ਕਰਨ ਤੋਂ ਬਾਅਦ ਤੁਸੀਂ ਇਹਨੂੰ ਪੀਣਾ ਹੀ ਪੀਣਾ ਵਾ। ਦਿਨ ਦੇ ਵਿੱਚ ਤੁਸੀਂ ਸਿਰਫ ਦੋ ਕੱਪ ਹੀ ਪੀਣੇ ਆ, ਦੋ ਕੱਪ ਤੋਂ ਵੱਧ ਤੁਸੀਂ ਨਹੀਂ ਪੀਣੇ ਹੈਗੇ ਜੀ। ਇੱਕ ਤਾਂ ਸਵੇਰੇ ਜੀ ਤੁਸੀਂ ਖਾਲੀ ਪੇਟ ਪੀਣੀ ਆ ਤੇ ਉਸ ਤੋਂ ਬਾਅਦ ਤੁਸੀਂ ਲੰਚ ਕਰਨ ਤੋਂ ਬਾਅਦ ਫੇਰ ਤੁਸੀਂ ਸੇਮ ਜਿੱਦਾਂ ਮੈਂ ਤੁਹਾਨੂੰ ਬਣਾਉਣੀ ਦੱਸੀ ਆ ਇਸੇ ਤਰ੍ਹਾਂ ਤੁਸੀਂ ਬਣਾ ਕੇ ਤੇ ਤੁਸੀਂ ਜਦੋਂ ਲੰਚ ਕਰਕੇ ਹਟਦੇ ਹੋ, ਲੰਚ ਕਰਨ ਤੋਂ ਬਾਅਦ ਤੁਸੀਂ ਇਸ BLACK COFFE ਨੂੰ ਤੁਸੀਂ ਪੀਣਾ ਵਾ ਤੇ ਫਿਰ ਤੁਸੀਂ ਦੇਖੋ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਬਹੁਤ ਤੇਜ਼ੀ ਨਾਲ ਮਿਲੇਗਾ ਤੇ ਵਧੀਆ ਮਿਲੇਗਾ। ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਹੈਲਪ ਕਰੇਗੀ ਜੀ ਇਹ ਜਿਹੜੀ BLACK COFFE ਹੈ ਜੀ। ਤੇ ਬਾਕੀ ਜਿਹੜੀ ਡਾਈਟ ਆ, ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ। ਕੋਈ ਤਲੀ ਹੋਈ ਚੀਜ਼ ਨਹੀਂ ਖਾਣੀ, ਕੋਈ ਜੰਕ ਫੂਡ ਨਹੀਂ ਖਾਣਾ ਹੈਗਾ, ਕੋਈ ਵੀ ਬੇਕਰੀ ਤੋਂ ਬਣੀ ਹੋਈ ਚੀਜ਼ ਹੈ ਜਿਹੜੀ ਜਿਹੜੀ ਤੁਸੀਂ ਉਹ ਨਹੀਂ ਖਾਣੀ ਹੈਗੀ। ਨਾ ਤੁਸੀਂ ਬਿਸਕੁਟ, ਨਾ ਰਸ, ਨਾ ਨਮਕੀਨ, ਨਾ ਭੁਜੀਆ, ਕੁਛ ਵੀ ਨਹੀਂ ਖਾਣਾ ਹੈਗਾ ਜੀ। ਤੇ ਉਸ ਤੋਂ ਬਾਅਦ ਤੁਸੀਂ ਮਿੱਠੀਆਂ ਚੀਜ਼ਾਂ ਨੇ ਜਿਹੜੀਆਂ ਉਹ ਬਿਲਕੁਲ ਵੀ ਨਹੀਂ ਖਾਣੀਆਂ ਹੈਗੀਆਂ ਜੀ, ਹਨਾ। ਸੋ ਇਹ ਚਾਰ ਪੰਜ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਤੇ ਵਰਕਆਊਟ ਤੁਸੀਂ ਡੇਲੀ ਕਰੋ ਤੇ ਆਹ BLACK COFFE ਨੂੰ ਇਸ ਤਰੀਕੇ ਨਾਲ ਬਣਾ ਕੇ ਪੀਣਾ ਸ਼ੁਰੂ ਕਰ ਦਿਓ। ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਦੇਖੋ ਇੱਕ ਸੌ ਇੱਕ ਪਰਸੈਂਟ ਜਿਹੜਾ ਉਹ ਮਿਲੇਗਾ ਹੀ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।